ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ। ਤੇ ਕੱਲ ਮੈਂ ਇੱਕ ਵੀਡੀਓ ਪਾਈ ਸੀ, ਬਹੁਤ ਸਾਰੇ ਕਮੈਂਟ ਆਏ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਉਸ ਵੀਡੀਓ ਨੂੰ। ਤੇ ਉਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੁੱਛਿਆ ਸੀ ਕਿ ਤੁਸੀਂ ਇਹ ਵਾਲੇ ਕੁੰਡੇ ਜਿਹੜੇ ਆ ਇਹ ਪਾਉਣੇ ਜੇ ਸਿੱਖਣੇ ਆ ਤੇ ਕਮੈਂਟ ਕਰਕੇ ਦੱਸੋ। ਤੇ ਮੇਰੀਆਂ ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਕਿ ਤੁਸੀਂ ਉਹ ਕੁੰਡੇ ਪਾਉਣੇ ਦੱਸੋ। ਤੇ ਮੈਂ ਹੁਣ ਉਹ ਕੁੰਡੇ ਜਿਹੜੇ ਆ, ਗੁੱਤ ਵਾਲੇ ਕੁੰਡੇ ਤੁਹਾਨੂੰ ਪਾਉਣੇ ਸਿਖਾਵਾਂਗੀ। ਬਹੁਤ ਹੀ ਸੌਖਾ ਤਰੀਕਾ ਆ ਕੁੰਡੇ ਪਾਉਣ ਦਾ। ਕੁੰਡਿਆਂ ਨੂੰ ਆਪਾਂ ਇੱਕ ਰੰਗ ਦੇ ਨਾਲ ਵੀ ਪਾ ਸਕਦੇ ਹਾਂ ਤੇ ਦੋ ਰੰਗਾਂ ਦੇ ਨਾਲ ਵੀ ਪਾ ਸਕਦੇ ਹਾਂ। ਬਹੁਤ ਹੀ ਪਿਆਰੇ ਲੱਗਦੇ ਨੇ। ਲੇਡੀਜ਼ ਦੇ ਕਿਸੇ ਵੀ ਤੁਸੀਂ ਪ੍ਰੋਜੈਕਟ ਤੇ ਉਹ ਵਾਲੇ ਕੁੰਡੇ ਪਾ ਸਕਦੇ ਜੇ, ਬੱਚਿਆਂ ਦੀ, ਗਰਲਜ਼ ਦੇ ਟੌਪ ਤੇ ਆਪਾਂ ਪਾ ਸਕਦੇ ਹਾਂ। ਮੁੰਡਿਆਂ ਦੀ ਕੋਟੀ ਤੇ ਉਹ ਵਾਲੇ ਕੁੰਡੇ ਨਹੀਂ ਪੈਣਗੇ, ਸਿਰਫ ਲੇਡੀਜ਼ ਵਾਸਤੇ ਹੀ ਇਸ ਤਰ੍ਹਾਂ ਦੇ ਡਿਜ਼ਾਈਨਰ ਜਿਹੜੇ ਕੁੰਡੇ ਉਹ ਲੇਡੀਜ਼ ਵਾਸਤੇ ਹੀ ਹੁੰਦੇ ਨੇ। ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਉਹ ਵਾਲੇ ਕੁੰਡੇ ਜਿਹੜੇ ਪਾਉਣੇ ਸਿੱਖਾਂਗੀ। ਮੈਂ ਇਹ ਦੋ ਕਲਰ ਦੇ ਜਿਹੜੇ ਕੁੰਡੇ ਤੁਹਾਨੂੰ ਪਾ ਕੇ ਦਿਖਾਵਾਂਗੀ। ਤੇ ਜਿਸ ਤਰੀਕੇ ਦੇ ਨਾਲ ਮੈਂ ਇਹ ਦੋ ਤਰ੍ਹਾਂ ਦੇ ਕੁੰਡੇ, ਰੰਗਾਂ ਦੇ ਕੁੰਡੇ ਪਾਵਾਂਗੀ, ਉਸੇ ਤਰੀਕੇ ਦੇ ਨਾਲ ਆਪਾਂ ਇੱਕ ਰੰਗ ਦੇ ਕੁੰਡੇ ਵੀ ਪਾ ਸਕਦੇ ਹਾਂ। ਇਸ ਤਰ੍ਹਾਂ ਦੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕੁੰਡੇ ਪੈ ਜਾਂਦੇ ਆ। ਤੇ ਜੇਕਰ ਤੁਸੀਂ ਕੁੰਡੇ ਕਾਫੀ ਮੋਟੇ ਪਾਉਣੇ ਆ ਤੇ ਤੁਸੀਂ ਧਾਗਾ ਜਿਹੜਾ ਉਹ ਜ਼ਿਆਦਾ ਵੀ ਲੈ ਸਕਦੇ ਜੇ। ਇੱਥੇ ਮੈਂ ਤੁਹਾਨੂੰ ਡਬਲ ਧਾਗਾ ਕਰਕੇ ਦਿਖਾਵਾਂਗੀ। ਜੇ ਤੁਸੀਂ ਇਸ ਤੋਂ ਵੀ ਮੋਟੇ ਪਾਉਣੇ ਨੇ ਤੇ ਤੁਸੀਂ ਧਾਗੇ ਨੂੰ ਇਸ ਤਰ੍ਹਾਂ ਕਰਕੇ ਟ੍ਰਿਪਲ ਵੀ ਕਰ ਸਕਦੇ ਜੇ, ਤੁਹਾਡੀ ਆਪਣੀ ਮਰਜ਼ੀ ਆ। ਜੇ ਆਪਾਂ ਟ੍ਰਿਪਲ ਨਾਲ ਪਾਵਾਂਗੇ ਤੇ ਨੀਚੇ ਜਿਹੜੀ ਉਹ ਗੁੱਤ ਬਣੇਗੀ ਉਹ ਥੋੜੀ ਮੋਟੀ ਬਣੇਗੀ, ਤੇ ਜੇ ਆਪਾਂ ਡਬਲ ਕਰਕੇ ਪਾਵਾਂਗੇ ਤੇ ਥੋੜੀ ਜਿਹੀ ਪਤਲੀ ਬਣੇਗੀ। ਤੁਹਾਡੀ ਆਪਣੀ ਚੋਇਸ ਆ। ਤੇ ਜੇ ਤੁਹਾਡੀ ਵੂਲ ਮੋਟੀ ਆ ਤੇ ਤੁਸੀਂ ਦੋ ਵਾਰ ਵੀ ਕਰ ਸਕਦੇ ਜੇ, ਜੇ ਬਰੀਕ ਆ ਤੇ ਤੁਸੀਂ ਇੱਕ ਵਾਰ ਵੀ, ਤਿੰਨ ਧਾਗੇ ਵੀ ਲੈ ਸਕਦੇ ਜੇ। ਇੱਥੇ ਮੈਂ ਹੁਣ ਤਿੰਨ ਧਾਗੇ ਲੈ ਰਹੀ ਹਾਂ ਕਿਉਂਕਿ ਇਹ ਵਾਲੀ ਉੱਨ ਜਿਹੜੀ ਆ ਥੋੜੀ ਬਰੀਕ ਹੀ ਆ। ਇਸ ਤਰ੍ਹਾਂ ਕਰਕੇ ਤਿੰਨ ਧਾਗੇ ਆਪਾਂ ਲੈ ਲੈਣੇ ਆ। ਤੇ ਜਿਹੜਾ ਦੂਸਰਾ ਕਲਰ ਆ ਉਹਦੇ ਵੀ ਆਪਾਂ ਇਹਦੇ ਬਰਾਬਰ ਹੀ ਤਿੰਨ ਧਾਗੇ ਲੈ ਲੈਣੇ ਆ। ਜਿੰਨੇ ਆਹ ਵਾਲੇ ਲਏ ਆ ਓਨੇ ਹੀ ਬਰਾਬਰ ਆਪਾਂ ਤਿੰਨ ਧਾਗੇ ਦੂਸਰੇ ਆਪਣੇ ਰੰਗ ਦੇ ਵੀ ਲੈ ਲੈਣੇ ਆ। ਇਸ ਤਰ੍ਹਾਂ ਕਰਕੇ ਤਿੰਨ ਧਾਗੇ ਆਪਾਂ ਲੈ ਲੈਣੇ ਆ ਦੋਨਾਂ ਰੰਗਾਂ ਦੇ। ਤੇ ਇਹ ਕੁੰਡੇ ਤੁਸੀਂ ਜੇ ਦੋ ਦੋ ਰੰਗ ਦੇ, ਇਹ ਵਾਲੇ ਦੋ ਰੰਗ ਦੇ ਪਾਉਣੇ ਚਾਹੋ ਤੇ ਦੋ ਰੰਗ ਦੇ ਵੀ ਪਾ ਸਕਦੇ ਜੇ ਸਿਲਾਈ ਦੇ ਉੱਪਰ। ਜੇ ਸਿੰਪਲ ਇੱਕ ਰੰਗ ਦੇ ਪਾਉਣੇ ਚਾਹੋ ਤੇ ਇੱਕ ਰੰਗ ਦੇ ਵੀ ਪਾ ਸਕਦੇ ਜੇ। ਸਭ ਤੋਂ ਪਹਿਲਾਂ ਇਸ ਤਰ੍ਹਾਂ ਆਪਾਂ ਇੱਕ, ਇਹ ਦੋ ਆਪਾਂ ਕਰ ਲਏ ਆ ਧਾਗੇ, ਛੇ ਧਾਗੇ ਹੋ ਗਏ ਸਾਡੇ ਕੋਲ, ਤਿੰਨ ਇੱਕ ਰੰਗ ਦੇ ਤੇ ਤਿੰਨ ਦੂਸਰੇ ਰੰਗ ਦੇ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਇੱਕ ਗੰਢ ਮਾਰ ਲਵਾਂਗੇ ਤਾਂ ਕਿ ਇਹ ਖੁੱਲਣ ਨਾ। ਗੰਢ ਮਾਰਨ ਤੋਂ ਬਾਅਦ ਆਪਾਂ ਸਿਲਾਈ ਦੇ ਉੱਪਰ ਜਿਸ ਤਰ੍ਹਾਂ ਨਾਰਮਲ ਕੁੰਡੇ ਪਾਉਂਦੇ ਆ ਉਸੇ ਤਰੀਕੇ ਦੇ ਨਾਲ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਪਾ ਲੈਣਾ ਸਿਲਾਈ ਦੇ ਉੱਪਰ। ਹੁਣ ਜੇ ਤੁਸੀਂ ਇੱਕ ਕਲਰ ਦੇ ਹੀ ਸਿਰਫ ਕੁੰਡੇ ਪਾਉਣੇ ਆ ਤੇ ਇਹ ਵਾਲਾ ਤੁਸੀਂ ਇੱਕ ਹੀ ਧਾਗਾ ਲੈਣਾ ਹੈ। ਜੇ ਤੁਸੀਂ ਦੋ ਦੋ ਕੁੰਡੇ ਪਾਉਣੇ ਚਾਹੋ ਇਸ ਤਰ੍ਹਾਂ ਕਰਕੇ ਤੇ ਫਿਰ ਵੀ ਪਾ ਸਕਦੇ। ਜੇ ਤੁਸੀਂ ਇਸ ਤਰ੍ਹਾਂ ਕੁੰਡੇ ਪਾਓਗੇ ਤੇ ਤੁਹਾਡੇ ਡਬਲ ਕੁੰਡੇ ਪੈਂਦੇ ਜਾਣਗੇ, ਤੇ ਜੇ ਇੱਕ ਪਾਓਗੇ ਤੇ ਇੱਕ ਇੱਕ ਕੁੰਡਾ ਪਏਗਾ। ਜਿਸ ਤਰ੍ਹਾਂ ਚਾਹੋ ਕਰ ਸਕਦੇ ਜੇ। ਹੁਣ ਵੇਖੋ ਆਪਾਂ ਕਰਨਾ ਕੀ ਆ।
ਸਭ ਤੋਂ ਪਹਿਲਾਂ ਆਪਾਂ ਇੱਕ ਕਲਰ ਦਾ ਧਾਗਾ ਲਵਾਂਗੇ। ਕੋਈ ਵੀ ਤੁਸੀਂ ਇੱਕ ਜਿਹੜਾ ਧਾਗਾ ਲੈ ਸਕਦੇ ਜੇ ਤੇ ਇਸ ਤਰ੍ਹਾਂ ਆਪਣੇ ਅੰਗੂਠੇ ਦੇ ਨਾਲ, ਇਹ ਵੇਖੋ ਜਿਸ ਤਰ੍ਹਾਂ ਮੈਂ ਕਰ ਰਹੀ ਹਾਂ, ਇਸ ਤਰ੍ਹਾਂ ਕਰਕੇ ਜਿਸ ਤਰ੍ਹਾਂ ਸਿੰਪਲ ਆਪਾਂ ਕੁੰਡੇ ਪਾਉਂਦੇ ਹਾਂ, ਇਸ ਤਰੀਕੇ ਦੇ ਨਾਲ ਆਪਾਂ ਇਹ ਗਾਜਰੀ ਰੰਗ ਦਾ ਜਿਹੜਾ ਵਲ ਆ ਉਹ ਮਾਰ ਲਿਆ ਆ। ਇਸ ਤਰ੍ਹਾਂ ਵੇਖੋ, ਥੋੜਾ ਲੂਜ਼ ਰੱਖਣਾ ਆ, ਇਹਨੂੰ ਟਾਈਟ ਨਹੀਂ ਕਰਨਾ, ਲੂਜ਼ ਰੱਖਾਂਗੇ ਫਿਰ ਹੀ ਸੋਹਣਾ ਲੱਗੇਗਾ। ਹੁਣ ਇਹ ਜਿਹੜੀ ਗਾਜਰੀ ਰੰਗ ਦੀ ਉੱਨ ਆ, ਇਹਨੂੰ ਆਪਾਂ ਇੱਧਰ ਵਾਲੀ ਸਾਈਡ ਰੱਖ ਲੈਣਾ ਵਾ ਤੇ ਹੁਣ ਆਪਾਂ ਨੀਲੇ ਰੰਗ ਦੀ ਉੱਨ ਨਾਲ ਫੇਰ ਇੰਜ ਕਰਕੇ ਇੱਕ ਵਲ ਪਾਵਾਂਗੇ ਇਸ ਤਰ੍ਹਾਂ ਕਰਕੇ। ਤੇ ਇਹ ਧਾਗਾ ਜਿਹੜਾ ਸਿਰਫ ਸਿੰਗਲ ਦੇ ਹੀ ਮੈਂ ਕੁੰਡੇ ਪਾ ਰਹੀ ਹਾਂ। ਜੇ ਤੁਸੀਂ ਇਹ ਦੋਨੋਂ ਇਕੱਠੇ ਚਲਾਉਣੇ ਚਾਹੁੰਦੇ ਹੋ ਤੇ ਇਕੱਠੇ ਵੀ ਚਲਾ ਸਕਦੇ ਜੇ, ਤੇ ਜੇ ਇੱਕ ਸਿੰਗਲ ਚਲਾਉਣਾ ਚਾਹੁੰਦੇ ਹੋ ਤੇ ਸਿੰਗਲ ਵੀ ਚਲਾ ਸਕਦੇ ਜੇ। ਹੁਣ ਇਹ ਵਾਲਾ ਧਾਗਾ ਫੇਰ ਆਪਾਂ ਇੱਧਰ ਵਾਲੀ ਸਾਈਡ ਕਰਨਾ ਵਾ, ਇੰਨਾ ਤੁਸੀਂ ਧਿਆਨ ਰੱਖਣਾ, ਇਹ ਉੱਪਰਲੀ ਸਾਈਡ ਕਰਨਾ ਆ। ਇਹ ਵਾਲੀ ਇੱਧਰ ਕਰਤਾ। ਹੁਣ ਗਾਜਰੀ ਉੱਨ ਲਵਾਂਗੇ ਫੇਰ ਤੇ ਇਹਨੂੰ ਇਸ ਤਰ੍ਹਾਂ ਅੰਗੂਠੇ ਦੇ ਉੱਪਰ ਵਲ ਮਾਰਦੇ ਹੋਏ ਇਸ ਤਰ੍ਹਾਂ ਸਿਲਾਈ ਦੇ ਉੱਪਰ ਪਾਵਾਂਗੇ ਤੇ ਇਹਨੂੰ ਇਸ ਤਰ੍ਹਾਂ ਕਰਕੇ ਇਹ ਨੀਚੇ ਇਹਨੂੰ ਖਿੱਚ ਦੇਵਾਂਗੇ। ਬਹੁਤ ਜ਼ਿਆਦਾ ਖਿੱਚਣਾ ਨਹੀਂ ਹੈ, ਥੋੜਾ ਜਿੰਨਾ ਲੂਜ਼ ਰੱਖਣਾ ਹੈ ਇਸ ਤਰ੍ਹਾਂ। ਇਹ ਹੁਣ ਸਾਡਾ ਗਾਜਰੀ ਕਲਰ ਨਾਲ ਪੈ ਗਿਆ ਕੁੰਡਾ। ਫਿਰ ਇਹਨੂੰ ਆਪਾਂ ਇੱਧਰ ਕਰ ਲੈਣਾ, ਗਾਜਰੀ ਕਲਰ ਨੂੰ ਦੂਸਰੀ ਸਾਈਡ ਕਰ ਲੈਣਾ। ਫਿਰ ਆਪਾਂ ਦੂਸਰੇ ਨੀਲੇ ਰੰਗ ਨਾਲ ਹੁਣ ਕੁੰਡਾ ਪਾਵਾਂਗੇ। ਇੱਕ ਕੁੰਡਾ ਅਸੀਂ ਉਸ ਰੰਗ ਨਾਲ ਪਾਉਣਾ ਹੈ ਤੇ ਇੱਕ ਕੁੰਡਾ ਉਸ ਰੰਗ ਨਾਲ ਪਾਉਣਾ। ਇਹ ਵੇਖੋ, ਸਾਡੀ ਨੀਚੇ ਜਿਹੜੀ ਗੁੱਤ ਜੀ ਉਹ ਬਣਦੀ ਜਾ ਰਹੀ ਹੈ। ਤੇ ਜੇ ਤੁਸੀਂ ਦੋਨੋਂ ਹੀ ਇੱਕੋ ਰੰਗ ਦੇ ਲਏ ਆ ਤੇ ਫਿਰ ਵੀ ਇਸੇ ਤਰੀਕੇ ਦੇ ਨਾਲ ਜਿਹਦੇ ਨਾਲ ਇੱਕ ਨਾਲ ਪਹਿਲਾਂ ਕੁੰਡਾ ਪਾਉਣਾ ਹੈ, ਉਹਨੂੰ ਇੱਧਰ ਸਾਈਡ ਕਰ ਲੈਣਾ, ਫਿਰ ਦੂਸਰੇ ਨਾਲ ਕੁੰਡਾ ਪਾਉਣਾ। ਇਹ ਵੇਖੋ, ਇਸ ਤਰ੍ਹਾਂ ਕਰਕੇ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਤੇ ਜਿਹੜੀਆਂ ਭੈਣਾਂ ਅੰਗੂਠੇ ਦੇ ਉੱਪਰ ਲਪੇਟ ਕੇ ਕੁੰਡੇ ਪਾਉਂਦੀਆਂ ਨੇ, ਉਹ ਵੀ ਇਸੇ ਤਰੀਕੇ ਦੇ ਨਾਲ ਆਪਾਂ ਪਾਉਂਦੇ ਜਾਣਾ ਹੈ। ਕਈ ਭੈਣਾਂ ਜਿਹੜੀਆਂ ਅੰਗੂਠੇ ਦੇ ਉੱਪਰ ਧਾਗਾ ਲਪੇਟ ਕੇ ਕੁੰਡੇ ਪਾਉਂਦੀਆਂ ਨੇ, ਉਹ ਕੁੰਡੇ ਸਾਡੇ ਸਿੱਧੀ ਸਾਈਡ ਦੇ ਪੈਂਦੇ ਆ। ਜਿਹੜੇ ਆਪਾਂ ਇਸ ਤਰੀਕੇ ਦੇ ਨਾਲ ਕੁੰਡੇ ਪਾਉਂਦੇ ਆ, ਇਹ ਕੁੰਡੇ ਸਾਡੇ ਉਲਟੀ ਸਾਈਡ ਦੇ ਪੈਂਦੇ ਆ। ਇਹ ਹੁਣ ਸਾਡੇ ਕੁੰਡੇ ਜਿਹੜੇ ਆ ਉਲਟੀ ਸਾਈਡ ਨੂੰ ਪੈ ਰਹੇ ਆ। ਇਸ ਤਰ੍ਹਾਂ ਕਰਕੇ ਆਪਾਂ ਪਾਉਂਦੇ ਜਾਣਾ ਹੈ, ਇੱਕ ਵਾਰ ਉਸ ਕਲਰ ਨਾਲ ਤੇ ਇੱਕ ਵਾਰ ਉਸ ਕਲਰ ਦੇ ਨਾਲ। ਥੋੜਾ ਜਿਹਾ ਲੂਜ਼ ਰੱਖਣਾ ਆ। ਜਦੋਂ ਤੁਸੀਂ ਇੱਕ ਦੋ ਕੁੰਡੇ ਪਾ ਲਓਗੇ ਤੇ ਆਪਣਾ ਆਪ ਹੀ ਤੁਹਾਡੇ ਕੋਲ ਵਾਲੇ ਕੁੰਡੇ ਜਿਹੜੇ ਆ ਉਹ ਪੈਂਦੇ ਜਾਣਗੇ ਬਹੁਤ ਹੀ ਆਸਾਨੀ ਦੇ ਨਾਲ। ਤੇ ਜਿੰਨੇ ਵੀ ਤੁਸੀਂ ਕੁੰਡੇ ਪਾਉਣੇ ਆ, ਉਸ ਹਿਸਾਬ ਦੇ ਨਾਲ ਆਪਣੀ ਉੱਨ ਤੁਸੀਂ ਲੰਬੇ ਜਿਹੜੀ ਹੈ ਲੈ ਲੈਣੀ ਆ।
ਤੇ ਹੋਰ ਵੀ ਇਸ ਤਰ੍ਹਾਂ ਦੇ ਜੇ ਤੁਸੀਂ ਡਿਜ਼ਾਈਨਰ ਕੁੰਡੇ ਸਿੱਖਣੇ ਚਾਹੁੰਦੇ ਹੋ, ਬਹੁਤ ਸਾਰੇ ਡਿਜ਼ਾਈਨਾਂ ਦੇ ਨਾਲ ਆਪਾਂ ਕੁੰਡੇ ਪਾ ਸਕਦੇ ਹਾਂ। ਤੇ ਜੇ ਤੁਸੀਂ ਸਿੱਖਣੇ ਚਾਹੁੰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਵੀ ਲਾਈਕ ਕਰਿਓ, ਨਾਲ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਵੀਡੀਓ, ਕੁੰਡੇ ਪਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ ਹੈ, ਇਹ ਸਾਰਾ ਕੁਝ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਇਸ ਤਰ੍ਹਾਂ ਕਰਕੇ ਆਪਾਂ ਅੱਗੇ ਤੋਂ ਅੱਗੇ ਜਿੰਨੇ ਵੀ ਤੁਹਾਨੂੰ ਕੁੰਡਿਆਂ ਦੀ ਜ਼ਰੂਰਤ ਆ, ਇਹਦੇ ਵਾਸਤੇ ਧਾਗਾ ਥੋੜਾ ਲੰਬਾ ਜ਼ਰੂਰ ਲੈ ਲਿਓ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਜ਼ਿਆਦਾ ਧਾਗਾ ਲੱਗ ਜਾਂਦਾ ਆ। ਆਹ ਵੇਖੋ, ਹੁਣ ਥੋੜੇ ਜਿੰਨੇ ਕੁੰਡੇ ਪਏ ਨੇ ਤੇ ਧਾਗਾ ਜਿਹੜਾ ਖਤਮ ਹੋ ਗਿਆ ਆ। ਇਸ ਲਈ ਧਾਗਾ ਤੁਸੀਂ ਲੰਬਾ ਲੈ ਲਿਓ ਜਦੋਂ ਵੀ ਕੁੰਡੇ ਪਾਉਣੇ ਆ, ਕਿਉਂਕਿ ਆ ਤੇ ਥੋੜੇ ਜਿੰਨੇ ਪਾਏ ਆ, ਜੇ ਆਪਾਂ ਕਿਸੇ ਪ੍ਰੋਜੈਕਟ ਵਾਸਤੇ ਕੁੰਡੇ ਪਾਵਾਂਗੇ ਤੇ ਫਿਰ ਅਸੀਂ ਜ਼ਿਆਦਾ ਕੁੰਡੇ ਪਾਉਣੇ ਨੇ। ਇਸ ਲਈ ਧਾਗਾ ਥੋੜਾ ਜਿਹਾ ਲੰਬਾ ਲੈ ਲਿਓ, ਕਿਉਂਕਿ ਫਿਰ ਜੇ ਰਸਤੇ 'ਚ ਤੁਹਾਡਾ ਖਤਮ ਹੋ ਗਿਆ ਅੱਧੇ ਕੁੰਡੇ ਪੈ ਕੇ ਤੇ ਫਿਰ ਮੁਸ਼ਕਲ ਹੁੰਦੀ ਹੈ। ਇਸ ਲਈ ਪਹਿਲਾਂ ਹੀ ਧਾਗਾ ਥੋੜਾ ਜਿਹਾ ਲੰਬਾ ਲੈ ਲੈਣਾ ਹੈ। ਇਹ ਹੁਣ ਇਸ ਤਰੀਕੇ ਦੇ ਨਾਲ ਕੁੰਡੇ ਪੈ ਗਏ ਆ। ਹੁਣ ਆਪਾਂ ਕੀ ਕਰਾਂਗੇ, ਇਹ ਉਲਟੀ ਸਾਈਡ ਤੋਂ ਆਪਾਂ ਇੱਕ ਪਹਿਲਾਂ ਸਿਲਾਈ ਜਿਹੜੀ ਆ ਉਲਟੀ ਉਲਟੀ ਬਣਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪੂਰੀ ਉਲਟੀ ਉਲਟੀ ਸਿਲਾਈ ਬਣਾ ਲੈਣੀ ਆ। ਤੇ ਸਿੰਗਲ ਕਲਰ ਨਾਲ ਜੇ ਤੁਸੀਂ ਪਾਉਣੇ ਆ ਤੇ ਫਿਰ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਪਾ ਸਕਦੇ ਹੋ। ਜੇ ਥੋੜੀ ਜਿੰਨੀ ਬਰੀਕ ਬਣਾਉਣੀ ਆ ਚੋਟੀ ਤੇ ਫਿਰ ਤੁਸੀਂ ਦੋ ਧਾਗੇ ਲੈ ਕੇ ਪਾ ਸਕਦੇ ਹੋ। ਇਹ ਤੁਹਾਡੀ ਆਪਣੀ ਮਰਜ਼ੀ ਹੈ ਕਿ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ। ਜੇ ਤੁਸੀਂ ਇਸ ਤੋਂ ਵੀ ਮੋਟੀ ਬਣਾਉਣੀ ਹੈ ਤੇ ਫਿਰ ਤੁਸੀਂ ਇਸ ਤੋਂ ਵੱਧ ਵੀ ਧਾਗੇ ਲੈ ਸਕਦੇ ਜੇ। ਤੁਹਾਡੀ ਆਪਣੀ ਹੀ ਮਰਜ਼ੀ ਹੈ, ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰੀਕੇ ਦੇ ਨਾਲ ਕਰ ਸਕਦੇ ਜੇ। ਇਹ ਵੇਖੋ, ਬਹੁਤ ਹੀ ਪਿਆਰਾ ਬਣ ਗਿਆ। ਇਸ ਦੇ ਉੱਪਰ ਹੁਣ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਜੇ ਤੇ ਜਾਂ ਤੁਸੀਂ ਇੱਥੇ ਵੀ ਆਪਣਾ ਡਿਜ਼ਾਈਨ ਸ਼ੁਰੂ ਕਰਨਾ ਤੇ ਕਰ ਸਕਦੇ ਜੇ। ਜੇ ਕੋਈ ਉੱਪਰ ਬਾਰਡਰ ਬਣਾਉਣਾ ਫਿਰ ਵੀ ਬਣਾ ਸਕਦੇ ਜੇ। ਇਸੇ ਤਰ੍ਹਾਂ ਆਪਾਂ ਕੁੰਡੇ ਜਿਹੜੇ ਹੈ ਪਾ ਕੇ ਆਪਣਾ ਜਿਹੜਾ ਸ਼ੁਰੂ ਕਰ ਸਕਦੇ ਹਾਂ। ਇਹ ਕੱਲ ਜਿਹੜਾ ਮੈਂ ਬਣਾਇਆ ਸੀ ਥੋੜਾ ਬਰੀਕ ਧਾਗੇ ਨਾਲ ਬਣਾਇਆ ਸੀ, ਇਹ ਬਿਲਕੁਲ ਛੋਟਾ ਛੋਟਾ ਬਣਿਆ ਹੈ। ਤੇ ਇਹ ਜਿਹੜਾ ਮੈਂ ਤਿੰਨ ਧਾਗੇ ਲਏ ਇਸ ਲਈ ਇਹ ਮੋਟਾ ਮੋਟਾ ਬਣਿਆ ਹੈ। ਇਸੇ ਤਰ੍ਹਾਂ ਆਪਣੇ ਤੁਸੀਂ ਵੀ ਕੋਟੀ ਸਵੈਟਰ ਤੇ ਜਿਹੜਾ ਬਣਾ ਕੇ ਤੇ ਕੁੰਡੇ ਪਾ ਕੇ ਸ਼ੁਰੂ ਕਰ ਸਕਦੇ ਜੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।